ਹੁੰਦੇ ਹਨ। ਤੇ ਵੈਸੇ ਆਪਾਂ ਕਹਿੰਦੇ ਹਾਂ ਵੀ ਕੀਮਤੀ ਸਮਾਂ ਕੱਢ ਕੇ ਆਏ ਹਾਂ। ਕੀਮਤੀ ਸਮਾਂ ਤਾਂ ਉਹੀ ਹੁੰਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਹੋ ਜਾਵੇ। ਬਾਕੀ ਸਮੇਂ ਦਾ ਬਸ ਇੱਦਾਂ ਨਹੀਂ ਹੈ, ਉਹ ਕੀਮਤੀ ਸਮਾਂ ਨਹੀਂ ਹੁੰਦਾ। ਤੇ ਸਤਿਗੁਰਾਂ ਨੇ ਕਿਰਪਾ ਕੀਤੀ ਹੁੰਦੀ ਹੈ ਕਿ ਸਾਨੂੰ ਇੱਥੇ ਬੁਲਾ ਕੇ ਆਪ ਕੀਮਤੀ ਸਮਾਂ ਬਖਸ਼ਿਆ ਹੁੰਦਾ ਹੈ ਤੇ ਕਮੇ ਦਾ ਲਾਹਾ ਲੈਣਾ ਹੈ ਅਤੇ ਅੱਗੇ ਦਰਗਾਹ ਵਿੱਚ ਵੀ ਇਸ ਦਾ ਲਾਹਾ ਮਿਲੂਗਾ। ਸਾਰਿਆਂ ਨੂੰ ਬੇਨਤੀ ਆ ਭਾਈ, ਦਸ ਤਰੀਕ ਨੂੰ ਸਾਰਾ ਹੀ ਇਲਾਕਾ, ਜਿੰਨੇ ਵੀ ਪਿੰਡ ਨੇ, ਬੜਾ ਪਿੰਡ ਹੋਇਆ ਭਾਵਾਲ, ਬੇਲੀਆਂ, ਭਰਤਗੜ੍ਹ, ਦਬੋਟਾ, ਖਰੋਟਾ, ਚੱਖੀਆਂ, ਗਾਗੋਵਾਲ, ਹਾਂ, ਸਰਸਾ ਨੰਗਲ, ਨਾਨਕੇ ਤਾਂ ਭੁੱਲੇ ਜਾਂਦੇ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਪਤਾ ਨਹੀਂ ਸੇਵਾ ਨਹੀਂ ਕਰਦੇ ਇਹ ਆ ਕੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ, ਜ਼ਰੂਰ ਦਰਸ਼ਨ ਦਿਓ। ਅਸੀਂ ਵੀ ਸੋਲਾਂ ਤਰੀਕ ਨੂੰ ਆਵਾਂਗੇ, ਨਾਨਕੇ ਪਿੰਡ ਕੁਸ਼ਤੀਆਂ ਵੀ ਆ, ਉੱਥੇ ਵੀ ਜਾਣਾ ਤੇ ਇੱਥੇ ਵੀ ਲਾਵਾਂਗੇ, ਤੇ ਤੁਸੀਂ ਵੀ ਸਾਰੇ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।